ਸਾਚੀ ਲਿਖਤ ਚੱਲੇ ਜੁਗ ਚਾਰ, ਏਕਾ ਸ਼ਬਦ ਹੋਏ ਸਹਾਏ। ਬਖਸ਼ੇ ਆਪ ਪ੍ਰਭ ਗਿਰਦਾਰ, ਚਾਰ ਵਰਨ ਤੇਰੀ ਹੋਏ ਸ਼ਰਨਾਏ। ਮਹਾਰਾਜ ਸ਼ੇਰ ਸਿੰਘ ਕਿਰਪਾ ਧਾਰ, ਸੋਹੰਗ ਸ਼ਬਦ ਸਤ ਜੁਗ ਚਲਾਈ ਨਾਏ। ਸਤਿਗੁਰ ਮਨੀ ਸਿੰਘ ਹੋਏ ਸਹਾਏ। ਸਾਚਾ ਤਾਜ ਸਤਜੁਗ ਸਾਚੇ ਸਤਿਗੁਰ ਪ੍ਰਭ ਸ਼ੀਸ਼ ਟਿਕਾਏ। ਜੋ ਸਰੂਪੀ ਪ੍ਰਕਾਸ਼ ਕਰ, ਚਾਰ ਵਰਨ ਸ਼ਰਨੀ ਲਾਏ। ਮਾਤ ਪਤਾਲ ਆਕਾਸ਼, ਸਰਬ ਏਕਾ ਜੋਤ ਜਗਾਏ। ਖੰਡ ਬ੍ਰਹਮੰਡ ਸ਼ਿਵ ਲੋਕ ਬ੍ਰਹਮ ਲੋਕ ਪ੍ਰਭ ਦੇ ਉਲਟਾਏ। ਚੌਥੇ ਜੁਗ Nehklank ਕਲਯੁਗ ਪ੍ਰਗਟ ਆਪਣੀ ਕਲ ਵਰਤਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਚਾਰ ਯੁੱਗ ਦਾ ਭੇਵ ਖੁਲਾਏ। ਚਾਰ ਯੁੱਗ ਹੋਏ ਵਰਤੰਤ, ਦਵਾਏ ਮਾਣ Nehklank. ਸਤਿਗੁਰ ਬਣਾਏ ਮਨੀ ਸਿੰਘ ਸੰਤ। ਸੋਹੰਗ ਸ਼ਬਦ ਚਲਾਏ, ਰਸਨਾ ਗਾਏ ਸਰਬ ਜੀਵ ਜੰਤ। ਚਾਰ ਵਰਨ ਇੱਕ ਕਰਾਏ, ਏਕਾ ਨਾਮ ਜਪਾਏ ਪ੍ਰਭ ਭਗਵੰਤ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ, ਤਰੇ ਜੋਤ ਵਿੱਚ ਜੀਵ ਜੰਤ। ਜੀਵ ਜੰਤ ਪ੍ਰਭ ਜੋਤ ਪਰਵਾਸਾ, ਜੋਤ ਸਰੂਪ ਜਗਤ ਵਿੱਚ ਵਾਸਾ। ਕਲਯੁਗ ਬੇਮੁਖ ਜੀਵ ਅੰਤ ਕਾਲ ਹੋਏ ਨਾਸਾ।